ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਕਿਵੇਂ ਹੋ ਸਾਰੇ? ਠੀਕ ਠਾਕ ਹੋ? bhadaur ਵਾਲਿਆਂ ਨੂੰ ਵੀ ਬੇਨਤੀ ਆ, ਆਸੇ-ਪਾਸੇ ਦੇ ਪਿੰਡ ਵਾਲਿਆਂ ਨੂੰ ਬੇਨਤੀ ਆ ਵੀ ਆ ਜਿਹੜਾ ਮੁੰਡਾ ਨੌਜਵਾਨ ਇਹ bhadaur ਦੇ ਹੈਗਾ, ਰਾਜ ਬਿੱਲਾ ਇਹਦਾ ਨਾਂ ਹੈਗਾ ਬਾਈ। ਵੀਰ ਦਾ ਇੱਕ ਨਵਾਂ ਗਾਣਾ ਹੋਰ ਆਇਆ, ਲਾਡਲਾ ਦਿਓਰ।
ਹਾਂਜੀ।
ਬਾਈ ਬਣ ਕੇ ਸਾਰਿਆਂ ਨੂੰ ਬੇਨਤੀ ਹੈ ਵੀ ਆਪਣੇ ਪਿੰਡ bhadaur ਦਾ ਨੌਜਵਾਨ ਦੀ ਫੁੱਲ ਸਪੋਰਟ ਕਰੋ। ਜਿੰਨੀਆਂ ਇਹਦੀਆਂ ਵੀਡੀਓਆਂ ਪਾਈਆਂ ਵੀਆਂ ਸਾਰੇ ਜਣੇ ਸ਼ੇਅਰ ਜ਼ਰੂਰ ਕਮੈਂਟ ਕਰੋ, ਇੰਨੇ ਨਾਲ ਹੌਸਲਾ ਵੱਧਦਾ ਹੈਗਾ। ਬਿੱਲੇ ਬਾਈ, ਦੱਸ ਦੇ ਕਿਹੜਾ ਗਾਣਾ ਸਵਾਰ ਕੇ ਤੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ, bhadaur ਵਾਲਿਆਂ ਨੂੰ ਔਰ ਨੇੜੇ ਜਿਹੜੇ ਪਿੰਡ ਲੱਗਦੇ ਆ ਉਹਨਾਂ ਨੂੰ ਜੀ। ਸੋ ਮੇਰਾ ਗਾਣਾ ਆਇਆ ਜੀ ਲਾਡਲਾ ਦਿਓਰ, Raj Billa ਐਂਡ ਪ੍ਰੀਤ ਗਿੱਲ, ਠੀਕ ਹੈ ਜੀ, ਡਿਊਟ Song ਆ ਜੀ। ਸੋ ਦੱਬ ਕੇ ਸ਼ੇਅਰ ਕਰੋ ਜੀ, ਤੁਹਾਡੇ ਨਾਲ ਹੀ ਹੌਸਲਾ ਵਧਣਾ ਜੀ। ਸੋ ਸਾਰਿਆਂ ਨੂੰ ਬੇਨਤੀ ਹੈ ਜੀ ਕਿ ਦੱਬ ਕੇ ਸ਼ੇਅਰ ਕਰੋ ਜੀ। Thank
ਸਾਰੇ ਭਰਾਵਾਂ ਨੂੰ ਬੇਨਤੀ ਕਰਦੇ ਵੀ ਬਾਈ ਬਣ ਕੇ ਜ਼ਰੂਰ ਸਪੋਰਟ ਕਰੋ ਯਾਰ ਆਪਣੇ ਵੀਰ ਦੀ। ਧੰਨਵਾਦ ਜੀ।
Thank you ਜੀ, ਧੰਨਵਾਦ।
ਨੀ ਲਿਆ ਦੇਸੀ ਦਾ ਮੈਂ ਅਧੀਆ ਮਗਾਨੀ, ਲਿਆ ਭਾਬੀਏ ਮੈਂ ਮੂਡ ਜਾ ਬਣਾਨੀ। ਭਾਵੇਂ ਦੱਸਦੀ ਤੂੰ ਅੱਜ ਵੱਡੇ ਵੀਰੇ ਨੂੰ, ਦੱਸਦੀ ਤੂੰ ਅੱਜ ਵੱਡੇ ਵੀਰੇ ਨੂੰ, ਨਾ ਗੱਲ ਕਹਿਣੋਂ ਮੈਂ ਸੰਗਦਾ। ਤੇਰਾ ਲਾਡਲਾ ਦਿਓਰ ਪੱਬ ਰਾਣੀਏ ਨੀ ਚੂੜੇ ਵਾਲੀ ਨਾਰ ਮੰਗਦਾ। ਤੇਰਾ ਲਾਡਲਾ ਦਿਓਰ ਪੱਬ ਰਾਣੀਏ ਨੀ ਚੂੜੇ ਵਾਲੀ ਨਾਰ ਮੰਗਦਾ।
ਦਿਉਰਾ ਚੜ ਗਈ ਜਵਾਨੀ ਪੂਰੇ ਜ਼ੋਰ ਵੇ, ਤਾਈਓ ਫਿਰੇ ਮਸਤਾਨੀ ਜਿਹੀ ਤੋਰ ਵੇ। ਦਿਉਰਾ ਚੜ ਗਈ ਜਵਾਨੀ ਪੂਰੇ ਜ਼ੋਰ ਵੇ, ਤਾਈਓ ਫਿਰੇ ਮਸਤਾਨੀ ਜਿਹੀ ਤੋਰ ਵੇ। ਤੇਰੇ ਵੀਰੇ ਨੇ ਕੀ ਦੱਸ ਤੈਨੂੰ ਆਖਣਾ, ਵੀਰੇ ਨੇ ਕੀ ਦੱਸ ਤੈਨੂੰ ਆਖਣਾ, ਬਨੋਟੀ ਖੰਗ ਤੂੰ ਖੰਗਦਾ। ਕੀ ਲੈਣਾ ਦੱਸ ਵਿਆਹ ਕਰਵਾ ਕੇ, ਲੰਘਾਲੇ ਜਿਵੇਂ ਟਾਈਮ ਲੰਘਦਾ। ਕੀ ਲੈਣਾ ਦੱਸ ਵਿਆਹ ਕਰਵਾ ਕੇ, ਲੰਘਾਲੇ ਜਿਵੇਂ ਟਾਈਮ ਲੰਘਦਾ।